ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੁੱਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜ ਮਾਮਾਜ ਦੁੱਖ ਪੰਜਨ ਤੇਰਾ ਨਾਮ ਜੀ ਦੁੱਖ ਪੰਜਨ ਤੇਰਾ ਨਾਮ ਆਟ ਪਹਿਰਿਆ ਰਾਦਿਐ ਪੂਰਨ ਸਤਿਗੁਰ ਗਿਆਨ ਰਹਾ ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮ ਅਗਾਧ ਕਿਰਪਾਲ ਗੁਸਾਈਆਂ ਨਠੇ ਸੁਖ ਸੰਤਾਪ ਤਤੇ ਵਾਣਾ ਲੱਗਈ ਸਤਗੁਰੁ ਰਖੇ ਆਪ ਗੁਰ ਨਾਰਾਇਣ ਦਇਆ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਟਾ ਸਭ ਕਿਛ ਪਾਇ ਜਨ ਨਾਨਕ ਸਤਿ ਬਲਿਹਾਰ ਗੌੜੀ ਮਹੰਲਾ ਪੰਜਵਾ ਸੁਕੇ ਹਰੇ ਕੀ ਏਖ ਨਮਾਹੀ ਅੰਮ੍ਰਿਤ ਰੇਟ ਸੱਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਾ ਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀਂਦੇ ਆ ਸਤਗੁਰ ਗੁਣ ਤਾਸਾ ਦੁਖ ਨਾ ਠੇ ਸੁਖ ਆਏ ਸਵਾਈ ਟੀਰਣਾ ਪਰ ਜਾ ਗੁਰ ਫਰਮਾਈ ਇਹ ਜਪੁ ਨੇ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁ ਫਲ ਫਲੇ ਗੌੜੀ ਮਹੱਲਾ ਪਇ ਮਾ ਤਾਪ ਗਏ ਪਾਈ ਪ੍ਰਸਾਦ ਸੀਤਲ ਭਏ ਕਿਨੀ ਪ੍ਰਦਾਤ ਪ੍ਰਭ ਕਿਰਪਾ ਤੇ ਪਏ ਸੋਹਨੇ ਜਨਮ ਜਨਮ ਕੇ ਵਿਛਰੇ ਮੇਲੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕਾ ਬਿਨਸਿਆ ਥਾ ਸਹਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਾ ਸਿਮਰੂ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੇ ਕਹੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸੁ ਸਿਮਰਤ ਦੁਖ ਸਭ ਜਾਇ ਨਾਮ ਰਤਨ ਵਸੈ ਵਨਿਆ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕਸ ਬਿਨ ਨਾਹੀ ਦੂਜਾ ਕੋਈ ਜਾਂਕੇ ਧ੍ਰਿਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰ ਏਕ ਹਰਿ ਹਰਿ ਅਖਰ ਮਨ ਮਹਲੇਕ ਰਾਵ ਰਹਿ ਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੈਮਾ ਕੋਟ ਵਿਗਣ ਹਿਰੇਕ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ RAM ਰਸ ਅਮਰਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਂ ਸਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਕਹਿ ਰਿਤੇ ਵਸੈ ਭਗਵਾਨ ਔ ਕਦਮੰਤਰ ਤੰਤ ਸਭ ਛਾਰ ਕਰਨ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਨ ਬ੍ਰਹਮ ਕਾ ਨਾਨਕ ਅਟਲ ਏ ਧਰਮ ਗੌੜੀ ਮਹੱਲਾ ਪੈਮਾ ਸ਼ਾਂਤ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਪਾਇ ਰਹਾ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੁਗ ਭੇ ਕਲਿਆਨ ਪਾਰ ਪਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਤ ਨੀਤ ਗਈ ਬਿਆਦ ਉਪਰੇ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਗੌੜੀ ਮਹੱਲਾ ਪਇਮਾ ਨੇਤਰ ਪ੍ਰਗਾਸ ਕੀ ਆ ਗੁਰ ਦੇਵਾ ਭਰਮ ਗਏ ਪੂਰਨ ਭਈ ਸੇ ਬ੍ਰਹਮ ਸਿਤ ਲਾਤੇ ਰਖਿਆ ਬਿਹਾਰੀ ਪਰ ਬਰੰਪਰਾ ਕਿਰਪਾਤਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪਇਮਾ ਤੇਰ ਘਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੀ ਕਾਜ ਸੁਹਾਰੇ ਰਹਾਉ ਦੋਇ ਤੇ ਦੂਤ ਪਰਮੇਚਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾ ਸ਼ਾ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸਪੀਨ ਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨਉਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕੀ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪਈਮਾ ਰਾਉ ਪਿਤਾ ਪ੍ਰਭ ਮੇਰੇ ਮੋਇਨੇ ਗੁਣ ਸਭ ਗੁਣ ਤੇਰੇ ਰਹਾਉ ਪੰਜ ਬਿਖਾ ਦੇ ਇਕ ਗਰੀਬਾਰਾ ਕੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬੋਪਾਂਤੀ ਛੋੜੈ ਕਤਹੂ ਨਾਹੀ ਇਕ ਬਾਤ ਸੁਨ ਤਾ ਕੀ ਉਟਾ ਸਾਧ ਸੰਗ ਮਿਟ ਜਾਏ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹੇ ਨਿਰਪਾ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਨ ਮਹੱਲਾ ਪੈਮਾਨ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਘਨ ਨਾ ਲਗੈ ਜਪਿ ਅਨਖਿ ਅਭੇਵ ਧਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆਨ ਹਰ ਨਾਮ ਪਿਆ ਰਹਾ ਸਵਨੇਤਾਈ ਰਵਿਆ ਆਪ ਆਦੁ ਜੁਗਾਦ ਜਾਂਕਾਂ ਵੱਡ ਪ੍ਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਬ ਗੁਰ ਕੀ ਚਰਨ ਲਗੇ ਮਨ ਮਿੱਠੇ ਨਿਰ ਬਿਗਣ ਹੋਏ ਸਾਥਾਂ ਹੀ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਾਪੇ ਰਖਵਾਲੇ ਜਿੱਥੈ ਕਿੱਥੈ ਦਿਸੈ ਨਾ ਲੇ ਨਾਨਕ ਦਾਸ ਖਜ਼ਮਰਤ ਪਾਲੇ ਬਿਲਾਵਨ ਮਹੱਲਾ ਪੰਜਾਂ ਚਰਨ ਕਮਲ ਪ੍ਰਭ ਹਿਰਦੈ ਧਾਏ ਰੋਗ ਗਏ ਸਗਲੇ ਸੁਖ ਪਾਈ ਗੁਰਦੂ ਘਟਿਆ ਦਿਨੋਦਾਨ ਸਪਨ ਜਨਮ ਜੀਵਨ ਪਰਵਾਣ ਰਹਾ ਅਕਾਤ ਕਥਾ ਅਮਰਤ ਪ੍ਰਭਾਣੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਨ ਮਹੱਲਾ ਪੰਜਾਂ ਸਾਥ ਪਾਏ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਮੈ ਤੂਰੇ ਰਹਾ ਤਾਪ ਪਾਵ ਸੰਤਾ ਬਿਨਾਸੇ ਹਰ ਸਿਮਰਤ ਕਿਲ ਵਿਖ ਸਵਨਾਸੇ ਆਨੰਦ ਕਰੋ ਮਿਲ ਸੁੰਦਰ ਨਾਰੇ ਗੁਰੂ ਨਾਨਕ ਮੇਰੀ ਪੈੰਜ ਸਵਾਰੀ ਬਿਲਾਵਨ ਮਹੱਲਾ ਪਇਮਾਂ ਸਗਲੇ ਆਨੰਦ ਕੀ ਆ ਪਰਮੇਸ਼ਰ ਨੇ ਆਪਣਾ ਬਿਰਦ ਸੁਮਾਰਿਆ ਸਾਧ ਜਨਾ ਹੋਏ ਕਿਰਪਾ ਲਾਭ ਸੇ ਸਤ ਪਰਵਾਰਿਆ ਕਾਰਜ ਸਤਗੁਰੂ ਆਪ ਸਵਾਰਿਆ ਵੱਡੀ ਆਰ ਜਾਂ ਹਰ ਗੋਬਿੰਦ ਕੀ ਸੋਕ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਹਿਸਾ ਧਾਰਿਆ ਮਨ ਚੇਨਣ ਫਲ ਪਾਏ ਪੂਰਣੇ ਚ ਪੁਜਾਰਿਆ ਬੇਲਾਬ ਨ ਮਹੱਲਾ ਪਈਵਾ ਰੋਗ ਗਿਆ ਪ੍ਰਭ ਆਪ ਕੋ ਵਾਹ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾ ਰਾਜ-ਰਾਜ ਭੋਜਨ ਖਾਵੂ ਮੇਰੇ ਪਾਈ ਅੰਮ੍ਰਿਤ ਨਾਮ ਰਤ ਮਾਹਿ ਤਿਆਈ ਨਾਨਕ ਗੁਰਪੂਰੇ ਸ਼ਰਣਾਹੀ ਜਿਨੇ ਆਪਣੇ ਨਾਮ ਕੇ ਪੈਂਜਰ ਖਾਂਏ ਬਿਲਾ ਬਨ ਮਹੱਲਾ ਪੰਜ ਮਾ ਤਉ ਸੰਤ ਆਵਸ ਲੇਗੇ ਬਿਨ ਸੇ ਤੇ ਰੋਗ ਪਾਰ ਬਰੰਤੋਂ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੇ ਇਹ ਅਵਖਦ ਜੋਗ ਆਏ ਬਸੋਂ ਕਰਦੇ ਇਸ ਮਹਿ ਇਹ ਭਲੇ ਸੰਜੋਗ ਨਾਨਕ ਪ੍ਰਸ ਪ੍ਰਸੰਨ ਭੇ ਲੈ ਗਏ ਬਿਓ ਬਿਲਾ ਬਲ ਮਹੱਲਾ ਪਇਮਾਨ ਵੰਦਨ ਕਾਟਿਆ ਪ੍ਰਭੁ ਆ ਕਿਰਪਾਲ ਦਿਨ ਦਿਆਲ ਪ੍ਰਪਾਰ ਬਰਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗਾ ਮਨ ਤਨ ਸੀਤਨ ਸੁਖੀ ਪਿਆ ਪ੍ਰਭ ਤੇ ਆਵਣ ਜੋਗ ਰਹਾ ਔਕਤ ਹਰ ਕਾ ਨਾਮ ਹੈ ਜਿਤ ਰੋਗ ਨ ਬਿਆਪੈ ਸਾਧ ਸੰਗ ਮਨ ਤਨ ਹਿਤੇ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕੇ ਨਵਕਿ ਉਤਰਾ ਸਦੂ ਸਦੂ ਸਰਣਾਇ ਸੋਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬੁਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਨ ਮਹੱਲਾ ਪੰਜ ਮਾਨ ਹਰ ਹਰ ਹਰਿਆ ਰਾਦੀ ਐ ਹੋਈ ਐ ਆਰੋਗ ਰਾਮਚੰਦ ਕੀ ਲੈ ਟਕਾ ਜਿੰ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪੀ ਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਜ਼ਿਮਰਤ ਝੁਕ ਪਾਈ ਐ ਬਿਨ ਸੈ ਬਿਉਗ ਨਾਨਕ ਪ੍ਰਸਾਦ ਅਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪੈਮਾ ਦੁਪ ਦੇ ਘਰ ਪੈਮਾ ਓੰਕਾਰ ਸਤਿਗੁਰ ਪ੍ਰਸਾਦਿ ਔਰੇ ਉਪਾਅ ਸੰਤਿਆਗਿਆ ਦਰੂ ਨਾਮ ਲਿਆ ਤਾ ਭਾਵ ਸਾਂ ਮਿਟੇ ਰੂਪ ਸੀਤਲ ਮਨ ਪਿਆ ਗੁਰਪੁਰ ਆਯਾ ਰਦਿਆ ਸਗਲਾ ਦੁੱਖ ਗਿਆ ਰੱਖਣਾ ਰਹਿ ਰੱਖੇ ਆਪਣੀ ਕਰਮਿਆ ਰਹਾ ਵਾਹ ਪਕੜ ਪ੍ਰਭ ਕਾੜਿਆ ਕੀਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਨਾ ਮਹੱਲਾ ਪਇਮਾ ਰੋਗ ਮਿਟਾਇਆ ਪ੍ਰਭ ਉਜਿਆ ਸੁਖ ਸਾਤ ਵਡ ਪਰਤਾਪਿਆ ਚੈ ਜੀ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੇ ਰਾਖਿਆ ਮੇਰਾ ਭਾਈ ਅੰਤਿ ਸ ਕੀਨ ਸ਼ਰਣਾਗਤੀ ਜੋ ਸਦਾ ਸੁਹਾਇ ਰਹਾ 버ਤੇ ਕਦੇ ਨਾ ਹੋਈ ਜਨਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹਨ ਲਾਪਯਮਾਨ ਤਾਤੇ ਵਾਉ ਨ ਲੱਗਈ ਪਾਰ ਬ੍ਰਹਮ ਚਰਨਾਂ ਆਈ ਚਾਉ ਗਿਰਦ ਹਮਾਰਾ ਰਾਮ ਕਾ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਨਾਏ ਰਾਮ ਨਾਮ ਔਖਦ ਦੀਆ ਏਕਾ ਲਵਲਾਈ ਰਹਾਉ ਰਾਖ ਲਈ ਐਤਨੇ ਰਖਣਾ ਹਾਰ ਸਾਬਿਆਂਦ ਮਿਟਾਈ ਕਹੋ ਨਾਨਕ ਕਿਰਪਾ ਪਈ ਪ੍ਰਾਪੇ ਸਹਾਈ ਬਿਲਾਵਨ ਮਹੱਲਾ ਪੰਜਾਂ ਆਪਣੇ ਬਾਲਕ ਆਪ ਰਖਿਆ ਨ ਪਾਰਬ੍ਰह्म ਗੁਰਦੇਵ ਸੁਖ ਸਾਤ ਸਹਿਜ ਆਨੰਦ ਪਈ ਪੂਰਨ ਪਈ ਸੇਵਰਾ ਭਗਤ ਜਿਨਾ ਕੀ ਬੇਹਨ ਤੇ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆਂ ਜਾਕਾ ਵਡ ਪ੍ਰਤਾਪ ਦੋਖ ਮਾਰੇ ਬਖਸ਼ ਨ ਆਪਣੀ ਕਲਤਾਰੀ ਮਨ ਬਾਝੁ ਫਲ ਦਿੱਤੈ ਨ ਨਾਨਕ ਬਲਿਹਾਰੀ ਬਿਲਾ ਬਨ ਮਹੱਲਾ ਪਇਮਾ ਤਾਪ ਲਾਇਆ ਗੁਰਸੇਰ ਜਨਹਾਰ ਸਤ ਗੁਰੇ ਆਪਣੇ ਕੋ ਬਲ ਜਾਈ ਜੇ ਪੰਜ ਰਖੀ ਸਾਰੇ ਸੰਸਾਰ ਹਾ ਕਰਮਸਤ ਧਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸਦੀਨ ਦਾਸ ਕੇ ਇਲਾਜ ਰਖੈ ਮੇਰਬਾਨ ਗੁਰੂ ਨਾਨਕ ਬੋਲੈ ਦਰਗਹਿ ਪ੍ਰਮਾਨ ਬਿਲਾਵਨ ਮਹੱਲਾ ਪੰਜਵਾਂ ਤਾ ਪਾ ਤੇ ਰਖ ਆਪ ਸੇਤਲ ਪੇ ਗੁਰ ਚਰਨੀ ਲਾਗੇ RAM ਨਾਮ ਮਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਿਤ ਪ੍ਰਾਦੀਨੇ ਜੈ ਤੇ ਉਧਾਰ ਨਵਖੰਡ ਪ੍ਰਤਾਪ ਦੁੱਖ ਬਿਨ ਸੇ ਸੁਖੀ ਆਨੰਦ ਪ੍ਰਵੇਸਾ ਕ੍ਰਿਸ਼ਨ 부ਜੇ ਮਨ ਤਨ ਸਾ ਧਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪੈ ਮਾਂ ਕਾ ਰਿਸ਼ਨਾ ਨਾਮ ਸਿਮਰ ਪ੍ਰਮੇ ਆਪਣਾ ਮੰਤਨ ਭੇ ਅਰੂਗਾ ਕੋਟ ਵਿਗਣ ਲਾਥੇ ਪ੍ਰੰਸ਼ਰਣਾ ਪ੍ਰਤੇ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਆਂਗਾ ਬੋ ਸੁਣੋ ਪੜੋ ਨਿਤਮਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਮੈਤਵਡਾਈ ਭਗਤ ਮਛਲਦੇ ਆਲਾ ਸੰਤਾਂ ਕੇ ਪੈ ਜ ਰਖਦਾ ਆ ਆਜ ਬਿਰਧ ਪ੍ਰਤਪਾਲਾ ਹਾਰੇ ਅਮਰਤ ਨਾਮ ਭੋਜਨ ਨਿਰਪੰਚੋ ਸਰਬ ਵੇਲਾ ਮੁਕ ਪਾਵੋ ਜੇ ਰਾਮ ਰਾਤਾ ਸਵਨ ਅਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸੁਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਨ ਗੁਰ ਨਾਨਕੀ ਵਿਢਿਆਈ ਸੋ ਰਠ ਮਹੱਲਾ ਪੰਜ ਮਾ ਸੁਖ ਮੰਗਲ ਕਲਿਆਣ ਸੈ ਧੁਨ ਪ੍ਰਾਂਕੇ ਚਰਨ ਨਿਹਾਰਿਆ ਰੱਖਣ ਹਾਰੇ ਰਾਖਿਓ ਬਾਰਿਖ ਸਤਗੁਰਤਾ ਭਉਤਾਨੀਆ ਉਬਰੇ ਸਤਗੁਰ ਕੇ ਸਰਣਾਹੀ ਜਾਂ ਕੀ ਸੇਵਨਾ ਬਿਰਤੀ ਜਾਇ ਰਹਾ ਘਰ ਮੈਂ ਸੂਖ ਬਹਾਰ ਫੁਨ ਸੂਖਾ ਪ੍ਰਵ ਆਪਣੇ ਭੇਦਿਆਲਾ ਨਾਨਕ ਬਿਗਰਨ ਲਾਗੈ ਕੋ ਮੇਰਾ ਪ੍ਰਮੋਹ ਆ ਕਿਰਪਾ ਨਾ ਸੁਰਠ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਵ ਆਪਣੇ ਕਿਰਪਾ ਤਾਰੀ ਆਠ ਪੈ ਰਿਆ ਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਉ ਤੂੰ ਸੁਖ ਸੰਪਤਿ ਰਾਸ ਰੱਖ ਲੈ ਓ ਭਾਈ ਮੇਰੇ ਕੋ ਪ੍ਰਵ ਆਗੇ ਅਰਦਾਸ ਸੁਣਾਉ ਜੋ ਮੰਗੋ ਸੋ ਈ ਸੋ ਹੀ ਪਾਵੋ ਆਪਣੇ ਖਸਮ ਪਰੋਸਾ ਕਉ ਨਾ ਨਹੀਂ ਗੁਰ ਪੂਰਾ ਪੇਟਿਓ ਮਿਟਿਓ ਸਗਲਿਆਂ ਦੇਸਾ ਸੋਰਠ ਮਹੱਲਾ ਪਈਵਾ ਸਿਮਰ ਸਿਮਰ ਗੋਰਾ ਸਤ ਗੋਰਾ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਤ ਸੁਆਮੀ ਪੂਰਨ ਪੁਰਖ ਬਿਦਾਤਾ ਰਹਾ ਆਨੰਦ ਵਿਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਭੇਦਿਆਲਾ ਜੈ ਜੈਕਾਰ ਪੈ ਜਾ ਪੀਤਨ ਹੋਆ ਪਰ ਬ੍ਰਹਮ ਰਖਵਾਲਾ ਸੋ ਰਠ ਮਹੱਲਾ ਪੈ ਮਾਂ ਦੁਰਤ ਗਵਾਇਆ ਹਰ ਪ੍ਰਭੇ ਆਪੇ ਸੱਜ ਸੰਸਾਰਿ ਉਬਾਰਿਆ ਪਰ ਬ੍ਰਹਮ ਪ੍ਰਭਾ ਕਿਰਪਾ ਤਾਨੀ ਆਪਣਾ ਬਿਰਧ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਓ ਪਤ ਤੈ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸੱਚ ਐ ਸਾਹਿ ਸੁਣਨਾਂ ਨ ਕੀ ਅਰਦਾਸਾ ਸੋਰਠ ਮਹੱਲਾ ਪਇਮਾ ਬਖਿਆ ਪਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰ ਪੂਰੇ ਕੀ ਸ਼ਰਣੀ ਉਬਰੇ ਕਾਜ ਸਗਲੇ ਸਵਾਰੇ ਹਰ ਜਨ ਸਿਮਰਿਆ ਨਾਮੇ ਆਧਾਰ ਤਾਪ ਉਤਾਰੇ ਸਤਗੁਰ ਪੂਰੇ ਆਪਣੀ ਕਿਰਪਾ ਤਾਰਾ ਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੋਰਾਖਿਆ ਵੜੀ ਵੜਿਆ ਇਨਾਨ ਕਰਦੇ ਕੀ ਸਾਜ ਸ਼ਬਦ ਸਦ ਪਾਂਖਿਆ ਸੋ ਰਠ ਮਹੱਲਾ ਪੈਮਾ ਭੇ ਕ੍ਰਿਪਾਲ ਗੁਰੂ ਗੋਬਿੰਦ ਸਾਗਲ ਮਨੋ ਟਪਾਏ ਅਸੁਰ ਭੇ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਇ ਭਲੋ ਸਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪ ਵਾਜੇ ਅਨਹ ਤੂ ਰਹਾ ਮੇਰੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਨੇ ਇੱਚ ਪੁਜਾਈ ਸੋਰਠ ਮਹੱਲਾ ਪਇਮਾਨ ਸੰਤੋ ਹਰ ਹਰ ਨਾਮ ਪਿਆਈ ਸੁਖ ਸਾਗਰ ਪ੍ਰਾਪਿ ਸਿਰੋ ਨਾਹੀ ਮਨ ਚਿੰਦਿਆੜਾ ਫਲ ਪਾਈ ਰਹਾ ਸਤਿਗੁਰੂ ਪੁਰਹਿ ਤਾ ਬਗਾਇਆ ਆਪਣੀ ਕਿਰਪਾ ਤਾਰੇ ਪਾਰ ਬ੍ਰਹਮ ਪ੍ਰਾਪੇਂਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਬ નિਦਾਨ ਮੰਗਲ ਰਸ ਰੂਪਾ ਹਰ ਕਾ ਨਾਮਿਆਦਾਰੂ ਨਾਨਕ ਪਤ ਰਾਖੀ ਪਰਮੇਸ਼ਰ ਉਦਰੀਆ ਸਭ ਸੰਸਾਰੋ ਸੂਰਠ ਮਹੱਲਾ ਪਇਮਾ ਮੇਰਾ ਸਤਗੁਰੂ ਕਵਾਲਾ ਹੁਆ ਤਾਰਿ ਕਿਰਪਾ ਪ੍ਰਵਾਹ ਦੇਨਾਖਿਆ ਫਲ ਗੋਬਿੰਦ ਨਮਾਨ ਨਿਰਵਾਰਹ ਤਾਪ ਗਿਆ ਪ੍ਰਵਯਾਪ ਬਿਟਾਇਆ ਜਨਕੀ ਲਾਜ ਰਖਾਈ ਸਾਧ ਸੰਗਤਿ ਸਫਲ ਪਾਏ ਸਤਗੁਰ ਕੈ ਬਲ ਜਾਈ ਹਾਲੇ ਤਾ ਪਲ ਤਾ ਪਰਵਤੋਂ ਮੈਂ ਸਵਾਰੇ ਹਮਰਾ ਗੁਣਿ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨੇ ਗੁਰ ਤੇਰਾ ਸਫਲ ਕਰਮ ਸਚ ਤਾਰਿਆ ਸੋਰਠ ਮਹੱਲਾ ਪੰਮਾਨ ਜੀ ਜੰਤਰ ਜਤ ਕੇ ਕੀਏ ਸੋਈ ਸੰਤ ਸਹਾਈ ਆਪਣੀ ਸੇਵਕੀ ਆਪੇ ਰਖੈ ਪੂਰਨ ਭਈ ਬਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾ ਅਨੁਦਰ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਤ ਆਪਨੇ ਦਾਸ ਕੋ ਕੰਠ ਲਾਇ ਰੱਖਿਆ ਜਿ ਬਾਰਿਕ ਪਤ ਮਾਤਾ ਸੋ ਰਠ ਮਹੱਲਾ ਪਇਮਾ ਠਾਣ ਪਾਈ ਕਰਤਾਰੇ ਤਾਂ ਵਿਛੋੜ ਗਇਆ ਪਰਿਵਾਰੀ ਗੁਰਪੂ ਰਹੇ ਰਾਖੀ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰੇ ਆਪ ਹੋਆ ਰਖਵਾਲਾ ਸਾਧ ਸਹਜ ਸੁਖ ਗਨ ਮੈਂ ਉਜੇ ਮਨ ਹੋਆ ਸਦਾ ਸੁਖ ਹਾਲਾ ਰਹਾ ਹਰ ਹਰ ਨਾਮ ਦੇਉਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੇ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਗੁਰ ਕਾ ਸ਼ੋਧ ਪੈਉ ਸਾਖੇ ਤਨ ਸਗਲੇ ਲਾਜ ਰੱਖੀ ਬੋਲਾ ਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘੇਰਾ ਜਪ ਨਾਨਕ ਨਾਮ ਸਤਿ ਸਖੇ ਆਪਣੇ ਦਾਸ ਕੀ ਪੈ ਜਿ ਰੱਖੀ ਬਿਲਾਵਲ ਮਹੱਲਾ ਪੈਮਾ ਅਗੈ ਪਾਚੈ ਕੁਸਲ ਭਿਆ ਗੁਰਪੁਰੇ ਪੂਰੀ ਸਾਰਾ ਕੀ ਪਰ ਬ੍ਰਹਮ ਪ੍ਰਾਂਕੀਨੀ ਮਿਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸੋ ਏਖਿਆ ਗੋਨੇ ਆਵ ਗੁਣ ਪ੍ਰਭ ਕਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਚੁਤੇ ਬਿਨਾ ਸੀਨਾਨ ਕੀ ਉਚਰੈ ਹਰ ਕੀ ਜੈ ਆ ਗੁਣ এব ਗੁਣ ਪ੍ਰਭ ਕਾਚ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਰਿਆ ਅਤਲ ਵਡਾਈ ਚੁਤੇ ਬਿਨਾ ਸੀਨਾਨ ਕੀ ਉਚਰੈ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ